ਸਾਡੇ ਚੈਨਲ Punjabi Vivek ਤੇ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਗੱਲ ਕਰਾਂਗੇ ਰਸਮੀ ਤੌਰ ਤੇ ਨਹੀਂ, ਕੈਜੂਅਲੀ।
ਹੂੰ ਹੂੰ
ਤੇ ਡੈਡੀ, ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਲੋਕ ਵਾਪਸ ਆਉਣਗੇ ਪੰਜਾਬ ਦੇ, ਪੰਜਾਬੀ ਦੇ ਪੇਪਰ ਆਇਲਸ ਵਾਂਗੂ ਦੇ ਕੇ, ਕੀ ਤੁਹਾਨੂੰ ਲੱਗਦਾ ਗੋਰੇ ਤਾਂ ਸ਼ਾਇਦ ਨਾ ਆਉਣ, ਕਿ ਪੰਜਾਬੀ ਵਾਪਸ ਆ ਰਹੇ ਨੇ?
ਦੇਖੋ, ਜਿਹੜਾ ਤਾਂ ਇਹ ਭਗਵੰਤ ਮਾਨ ਦਾ ਬਿਆਨ ਸੀ, ਇਹ ਇਹ ਵੀ ਕਿਹਾ ਜਾ ਸਕਦਾ ਕਿ ਉਹਦਾ ਸਿਆਸੀ ਬਿਆਨ ਸੀ। ਇਹਦੇ ਬਾਰੇ ਇਹ ਗੱਲ ਵੀ ਕਹੀ ਜਾ ਸਕਦੀ ਹੈਗੀ ਆ ਕਿ ਇਹ ਉਹਦੀ ਸ਼ੁਭ ਇੱਛਾ ਹੋ ਸਕਦੀ ਕੀ ਸੱਚਮੁੱਚ ਇਉਂ ਵਾਪਰੇਗਾ? ਜਿੱਥੋਂ ਤੱਕ ਗੱਲ ਹੈਗੀ ਆ ਕਿ ਦੁਨੀਆ ਭਰ ਦੇ ਵਿੱਚ ਆਰੰਭ ਤੋਂ ਹੀ ਚੰਗੀਆਂ ਜਿਉਣ ਹਾਲਤਾਂ ਲਈ ਪ੍ਰਵਾਸ ਹੁੰਦਾ ਆਇਆ, ਤੇ ਇਸ ਸੰਬੰਧ ਦੇ ਵਿੱਚ ਜਿੱਥੇ ਤੱਕ ਮੈਨੂੰ ਜਾਪਦਾ ਹੈਗਾ ਕਿ ਜਿੰਨੀ ਦੇਰ ਕੈਨੇਡਾ ਦੀ ਜਾਂ ਆਸਟ੍ਰੇਲੀਆ ਦੀ ਜਾਂ ਅਮਰੀਕਾ ਦੀ ਜਾਂ ਕਿਸੇ ਵੀ ਹੋਰ ਦੇਸ਼ ਦੀ ਜਿਹੜੀ ਜੀ ਡੀ ਪੀ ਹੈਗੀ ਆ, ਜਿਹੜਾ ਕਿਸੇ ਵਿਅਕਤੀ ਦੀ ਪ੍ਰਤੀ ਦਿਨ ਦੀ ਕਮਾਈ ਆ, ਉਹ ਪੰਜਾਬ ਦੇ ਮੁਕਾਬਲੇ ਜੇ ਉੱਥੋਂ ਨੂੰ ਉਹਨੂੰ ਵਧੇਰੇ ਹੋਵੇਗੀ ਤਾਂ ਉਹ ਉਧਰ ਨੂੰ ਜਾਵੇਗਾ ਹੀ ਜਾਵੇਗਾ। ਇਹ ਇਹ ਇੱਕ ਇਕਨੋਮਿਕਸ ਦਾ, ਆਰਥਿਕਤਾ ਦਾ ਨਿਯਮ ਆ। ਜਿਵੇਂ ਪੰਜਾਬ ਵਿੱਚ ਵੀ ਇੱਕ ਪਾਸੇ ਤਾਂ ਕਹਿੰਦੇ ਹਾਂ ਅਸੀਂ ਬੇਰੁਜ਼ਗਾਰੀ ਆ, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਇੱਥੇ ਰੁਜ਼ਗਾਰ ਨਹੀਂ, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਇੱਥੇ ਬਹੁਤੀਆਂ ਤਨਖਾਹਾਂ ਜਾਂ ਬਹੁਤੀਆਂ ਉਜਰਤਾਂ ਨਹੀਂ। ਇਸ ਦੇ ਬਾਵਜੂਦ ਬਹੁਤ ਸਾਰੇ ਪ੍ਰਵਾਸੀ ਆਉਂਦੇ ਆ, ਪਰ ਕਿਹੜੇ ਇਲਾਕਿਆਂ ਵਿੱਚੋਂ ਆਉਂਦੇ ਆ? ਕਿ ਜਿੱਥੇ ਪਰ ਕੈਪੀਟਾ ਇਨਕਮ ਪੰਜਾਬ ਨਾਲੋਂ ਵੀ ਘੱਟ ਆ। ਉਹ ਲੋਕ ਆ ਜਿਹੜੇ ਉਹ ਪੰਜਾਬ ਵੱਲ ਆਉਂਦੇ ਆ, ਪੰਜਾਬ ਦੇ ਲੋਕ ਉਹਨਾਂ ਦੇਸ਼ਾਂ ਵੱਲ ਜਾਂਦੇ ਆ। ਤੇ ਇਹ ਵਰਤਾਰਾ ਮੇਰੇ ਹਿਸਾਬ ਨਾਲ ਤਾਂ ਚੱਲਦਾ ਰਹਿਣ ਦੀ ਸੰਭਾਵਨਾ ਜਾਪ ਰਹੀ ਆ।
ਉਹ ਠੀਕ ਹੈ, ਮੈਂ ਤੁਹਾਡੀ ਇਸ ਗੱਲ ਨਾਲ ਬਿਲਕੁਲ ਐਗਰੀ ਕਰਦੀ ਹਾਂ। ਤੇ ਜਿਹੜੇ ਲੋਕ ਪੰਜਾਬ ਦੇ ਵਿੱਚ ਵੈਲ ਟੂ do families ਤੋਂ ਨੇ, ਫੋਰ ਐਗਜ਼ਾਮਪਲ ਜਿਨ੍ਹਾਂ ਦੀ ਇੱਥੇ ਠੀਕ ਤਨਖਾਹ ਹੈ, ਠੀਕ ਕਮਾ ਰਹੇ ਹੈ, ਇੱਕ ਜਿਹਨੂੰ ਆਪਾਂ ਕਹਿੰਦੇ ਸਟੈਂਡਰਡ ਆਫ ਲਿਵਿੰਗ ਉਹਨਾਂ ਦਾ ਮਾੜਾ ਨਹੀਂ ਹੈ, ਸਟੈਂਡਰਡ ਆਫ ਲਿਵਿੰਗ ਜਿਨ੍ਹਾਂ ਦਾ ਮਾੜਾ ਨਹੀਂ ਹੈ, ਉਹ ਲੋਕ ਬਾਹਰ ਜਾ ਰਹੇ ਨੇ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹੂੰ ਹੂੰ ਹੂੰ
ਜੋ ਆਮ ਪਰਿਵਾਰ ਚੋਂ ਜਾਂਦਾ, ਜਿਵੇਂ ਕਿਸੇ ਪਿੰਡ ਤੋਂ ਜਾਂਦਾ ਬੰਦਾ ਉਹ, ਤੇ ਇੱਕ ਸ਼ਹਿਰੀ ਬੱਚਾ ਜਿਹੜਾ ਉਹ ਜਾਂਦਾ, ਉਹਨਾਂ ਦੇ ਸਟੈਂਡਰਡ ਆਫ ਲਿਵਿੰਗ ਦਾ ਕਿੰਨਾ ਕੁ ਫਰਕ ਪੈਂਦਾ ਬਾਹਰ ਜਾ ਕੇ?
ਹੂੰ ਨਹੀਂ, ਦੇਖੋ, ਜਿੱਥੇ ਤੱਕ ਤਾਂ ਗੱਲ ਹੈਗੀ ਆ ਕਿ ਜਿਹੜਾ ਆਪਾਂ ਇਹ ਗੱਲ ਕਹੀਏ ਕਿ ਜਿਹੜੇ ਇੱਧਰ ਵੀ ਫੈਮਿਲੀ ਵੈਲ ਟੂ do ਆ, ਉਹ ਬਾਹਰ ਕਿਉਂ ਜਾਂਦੀਆਂ ਆ, ਉਹਦੇ ਵਿੱਚ ਨਾ ਤਿੰਨ ਚਾਰ ਕਾਰਨ ਨੇ।
ਹਾਂ, ਮੇਰਾ ਇਹੀ ਸਵਾਲ ਆ
ਸਭ ਤੋਂ ਜਿਹੜਾ ਪਹਿਲਾ ਕਾਰਨ ਤਾਂ ਉਹਦਾ ਇਹ ਹੈਗਾ ਕਿ ਇੱਕ ਜਿਹਨੂੰ ਕਹਿੰਦੇ ਨਾ ਦੂਰ ਦੇ ਢੋਲ ਸੁਹਾਵਣੇ ਹੁੰਦੇ ਆ। ਜਿਹੜੇ ਬੰਦੇ ਬਾਹਰ ਬਹੁਤਾ ਨਹੀਂ ਗਏ, ਉਹਨਾਂ ਨੂੰ ਲੱਗਦਾ ਹੈ ਕਿ ਬਾਹਰ ਪ੍ਰਬੰਧ ਬਹੁਤ ਵਧੀਆ, ਸਿਸਟਮ ਬਹੁਤ ਵਧੀਆ।
ਆ ਉੱਥੇ ਬੇ ਬੇਰੁਜ਼ਗਾਰੀ ਨਹੀਂ, ਉੱਥੇ ਭ੍ਰਿਸ਼ਟਾਚਾਰੀ ਨਹੀਂ, ਉੱਥੇ ਅਮਨ ਕਾਨੂੰਨ ਦੀ ਸਥਿਤੀ ਨਹੀਂ। ਹਾਲਾਂਕਿ ਤੂੰ ਹੁਣ ਇੰਨਾ ਚਿਰ ਕੈਨੇਡਾ ਰਹਿ ਕੇ ਆਈ ਆ, ਹੁਣ ਫਿਰ ਕੈਨੇਡਾ ਜਾਣਾ, ਤੈਨੂੰ ਕੈਨੇਡੀਅਨ ਜੀਵਨ ਦਾ ਪਤਾ ਹੈ ਕਿ ਉੱਥੇ ਵੀ ਕਤਲ ਹੁੰਦੇ ਆ, ਉੱਥੇ ਵੀ ਨਸ਼ੇ ਆ, ਉੱਥੇ ਵੀ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਆ। ਠੀਕ ਆ, ਛੋਟੀ ਪੱਧਰ ਤੇ ਭ੍ਰਿਸ਼ਟਾਚਾਰ ਨਹੀਂ, ਪਰ ਇੱਕ ਤਾਂ ਇਹ ਕਿ ਦੂਰ ਦੇ ਢੋਲ ਸੁਹਾਵਣੇ ਆ ਕਿ ਉੱਥੋਂ ਦਾ ਪ੍ਰਬੰਧ ਬੜਾ ਵਧੀਆ।
ਹੂੰ
ਦੂਸਰੀ ਜਿਹੜੀ ਗੱਲ ਹੈ ਕਿ ਬਹੁਤ ਵਾਰ ਇਹ ਕਿ ਪੜ੍ਹਨ ਲਈ ਇਸ ਕਰਕੇ ਚੰਗੇਰੇ ਭਵਿੱਖ ਲਈ ਬੱਚੇ ਬਾਹਰ ਭੇਜੇ, ਤਾਂ ਉਦੋਂ ਬਾਅਦ ਜਿਹੜੇ ਬੱਚਿਆਂ ਦੇ ਮਗਰ ਕਿ ਬੱਚੇ ਉੱਥੋਂ ਦੇ ਸੱਭਿਆਚਾਰ 'ਚ ਘੁਲ ਮਿਲ ਗਏ, ਉੱਥੇ ਉਹ ਰਹਿਣਾ ਪਸੰਦ ਕਰ ਰਹੇ ਆ।
ਹੂੰ ਹੂੰ।
ਤੇ ਇਸ ਕਰਕੇ ਉਹਨਾਂ ਦੀ ਵੀ ਇੱਕ ਮਜਬੂਰੀ ਬਣ ਜਾਂਦੀ ਹੈ ਕਿ ਉਹ ਵੀ ਬੱਚਿਆਂ ਦੇ ਮਗਰ ਬਾਹਰ ਜਾਣ ਜਾਂ ਬੱਚਿਆਂ ਦੇ ਬੱਚੇ ਸਾਂਭਣ ਬਾਹਰ ਜਾਣ, ਇਹ ਉਹਨਾਂ ਦੀ ਇੱਕ ਮਜਬੂਰੀ ਹੈ।
ਅ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੁਰਾਣੇ ਪ੍ਰਵਾਸੀਆਂ ਦੇ ਮੁਕਾਬਲੇ ਜਿਹੜੀ ਨਵੀਂ ਮਿਲੇਨੀਅਲਸ ਜਾਂ ਜੈਨ ਜ਼ੀ ਜਾ ਰਹੀ ਹੈ, ਉਹਨਾਂ ਨੂੰ ਆਇਡੈਂਟੀਟੀ ਕ੍ਰਾਈਸਿਸ ਕਿਵੇਂ ਆਉਂਦਾ ਉੱਥੇ ਜਾ ਕੇ ਤੇ ਇੱਥੇ ਰਹਿ ਕੇ, ਕਿਉਂਕਿ ਉਹ ਪਹਿਲਾਂ ਤੋਂ ਹੀ ਉਸ ਕਲਚਰ ਦੇ ਖਾਸੇ ਨੇੜੇ ਪਹੁੰਚ ਚੁੱਕੇ ਹੈ, ਕੀ ਫੇਰ ਵੀ ਉੱਥੇ ਜਾ ਕੇ ਉਹਨਾਂ ਨੂੰ ਆਇਡੈਂਟੀਟੀ ਕ੍ਰਾਈਸਿਸ ਦਾ ਸਾਹਮਣਾ ਕਰਨਾ ਪੈਂਦਾ ਕਿ ਨਹੀਂ?
ਹੂੰ ਹੂੰ ਜਿਹੜੀ ਪੁਰਾਣੀ ਪੀੜ੍ਹੀ ਸੀ ਨਾ, ਉਹਨੂੰ ਆਇਡੈਂਟੀਟੀ ਕ੍ਰਾਈਸਿਸ ਦਾ ਇਸ ਕਰਕੇ ਸਾਹਮਣਾ ਨਹੀਂ ਸੀ ਬਹੁਤਾ ਕਰਨਾ ਪੈਂਦਾ ਕਿ ਉਹ ਤਾਂ ਇਹ ਸਮਝਦੀ ਨਹੀਂ ਸੀ ਕਿ ਅਸੀਂ ਇਸ ਦੇਸ਼ 'ਚ ਸਦਾ ਲਈ ਵਸਣਾ। ਉਹ ਤਾਂ ਇਹ ਸਮਝਦੀ ਸੀ ਕਿ ਭਾਵਾਂ ਵਾਪਸ ਨਹੀਂ ਆਏ, ਪਰ ਉਹਨਾਂ ਦੇ ਮਨ 'ਚ ਹਮੇਸ਼ਾ ਲੱਗਿਆ ਰਹਿੰਦਾ ਸੀ ਵੀ ਅਸੀਂ ਤਾਂ ਕਮਾ ਕੇ ਇੱਕ ਦਿਨ ਆਪਦੇ ਦੇਸ਼ ਵਾਪਸ ਚਲੇ ਜਾਣਾ। ਇਸ ਕਰਕੇ ਉਹ ਉੱਥੋਂ ਦੇ ਸੱਭਿਆਚਾਰ ਵਿੱਚ ਘੁਲਣਾ, ਮਿਲਣਾ, ਰਹਿਣਾ, ਉਹਨਾਂ ਨਾਲ ਕੰਪੀਟ ਕਰਨਾ, ਕਿਸੇ ਮੁਕਾਬਲੇਬਾਜ਼ੀ 'ਚ ਪੈਣਾ, ਉਹਨਾਂ ਦੇ ਉੱਤੋਂ ਦੀ ਹੋ ਕੇ ਵਗਣਾ, ਜਾਂ ਕਹਿ ਲਓ ਕਿ ਮੇਰੇ 'ਚ ਵੱਧ ਯੋਗਤਾ ਹੈ, ਮੈਨੂੰ ਇਹ ਅਹੁਦਾ ਮਿਲਣਾ ਚਾਹੀਦਾ, ਅਜਿਹੇ ਉਹਨਾਂ ਦੇ ਦਾਅਵੇ ਹੀ ਨਹੀਂ ਸੀ। ਇਹ ਦਾਅਵੇ ਤਾਂ ਉਸ ਪੀੜ੍ਹੀ ਦੇ ਹੀ ਹੋ ਸਕਦੇ ਆ ਜਿਹੜੀ ਪੀੜ੍ਹੀ ਨੇ ਉੱਥੇ ਜਾਂ ਤਾਂ ਜੰਮੀ ਪਲੀ, ਜਾਂ ਇਹ ਕਹਿ ਲਓ ਕਿ ਇੱਥੋਂ ਉੱਥੇ ਗਈ, ਪੜ੍ਹੀ ਲਿਖੀ ਤੇ ਅੱਜ ਇਹ ਸਮਝਦੀ ਹੈ ਕਿ ਮੇਰਾ ਹੁਣ ਦੇਸ਼ ਅਮਰੀਕਾ ਜਾਂ ਕੈਨੇਡਾ ਜਾਂ ਇੰਗਲੈਂਡ ਹੀ ਆ। ਉਹਨਾਂ ਨੂੰ ਆਇਡੈਂਟੀਟੀ ਕ੍ਰਾਈਸਿਸ ਕਈ ਕਿਸਮ ਦੇ ਆਉਂਦੇ ਆ। ਇੱਕ ਤਾਂ ਘੱਟ ਗਿਣਤੀ ਦੇ ਹੋਣ ਦਾ ਹੀ ਆਉਂਦਾ ਹੈ।
ਹਾਂ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦੀ ਹਾਂ, ਪਰ ਆਪਣੇ ਕੁਛ ਨਾ ਕੈਨੇਡਾ ਦੇ ਵਿੱਚ ਪਾਕਟਸ ਬਣੇ ਹੋਏ ਆ, ਜਿਵੇਂ ਬਰੈਂਪਟਨ ਹੋ ਗਿਆ, ਸਰੀ ਹੋ ਗਿਆ, ਕੈਲਗਰੀ ਦੇ ਕੁਆਡਰੈਂਟਸ, ਇੱਕ ਕੁਆਡਰੈਂਟ ਪੂਰਾ ਪੰਜਾਬੀਆਂ ਦਾ ਹੀ ਹੈ, ਹਨਾ?
ਹੂੰ ਕੈਨੇਡਾ, ਇੰਗਲੈਂਡ ਦੇ ਵਿੱਚ ਸਾਊਥ ਹਾਲ ਹੋ ਗਿਆ।
ਹਾਂ ਹਾਂ, ਤਾਂ ਉਹਨਾਂ ਪਾਕਟਸ ਦੇ ਵਿੱਚ ਜਦੋਂ ਉਹ ਲੋਕ ਰਹਿੰਦੇ ਆ ਤੇ ਉੱਥੋਂ ਬਾਹਰ ਨਹੀਂ ਨਿਕਲਦੇ, ਉੱਥੇ ਤੋਂ ਘੱਟ ਗਿਣਤੀ ਵੀ ਨਹੀਂ ਹੁੰਦੇ।
ਹੂੰ ਹੂੰ ਇਸ ਦੇ ਬਾਵਜੂਦ ਜਿਹੜੀ ਆਇਡੈਂਟੀਟੀ ਕ੍ਰਾਈਸਿਸ ਆ ਨਾ, ਉਹ ਇੱਕ ਅਜੀਬ ਕਿਸਮ ਦੀ ਆਇਡੈਂਟੀਟੀ ਕ੍ਰਾਈਸਿਸ ਆ। ਇਕੱਲੀ ਘੱਟ ਗਿਣਤੀ ਦੇ ਹੋਣ ਦਾ ਹੀ ਨਹੀਂ ਹੁੰਦਾ, ਆਪਦੇ ਭਾਸ਼ਾ, ਆਪਦਾ ਧਰਮ, ਆਪਣਾ ਸੱਭਿਆਚਾਰ, ਆਪਣਾ ਖਾਣ ਪੀਣ ਖੁੱਸ ਜਾਣ ਦਾ ਵੀ ਹੁੰਦਾ।
ਹੂੰ ਹੂੰ
ਬਹੁਤ ਸਾਰੇ ਜਿਹੜੇ ਲੋਕ ਨੇ ਉਹਨਾਂ ਨੂੰ ਇੱਥੇ ਰਹਿੰਦਿਆਂ, ਦੇਸ਼ ਰਹਿੰਦਿਆਂ ਕਦੇ ਓਨਾ ਧਰਮ ਯਾਦ ਨਹੀਂ ਆਇਆ ਜਿੰਨਾ ਬਾਹਰ ਜਾ ਕੇ ਆਉਂਦਾ। ਇੱਥੇ ਰਹਿੰਦਿਆਂ ਉਹਨਾਂ ਨੂੰ ਕਦੇ ਇਹ ਕਿ ਇੱਥੇ ਕੋਈ ਕ੍ਰਿਸਮਸ ਮਨਾਉਂਦਾ ਹੀ ਨਹੀਂ, ਉਹਨਾਂ ਨੂੰ ਕ੍ਰਿਸਮਸ ਕੋਈ ਖਿੱਚ ਨਹੀਂ ਪਾਉਂਦੀ, ਨਾ ਹੀ ਉਹਨਾਂ ਨੂੰ ਲੱਗਦਾ ਕਿ ਠੀਕ ਆ ਅਸੀਂ ਆਪਣੇ ਦੀਵਾਲੀ, ਦੁਸਹਿਰਾ, ਵਿਸਾਖੀ, ਗੁਰਪੁਰਬ ਮਨਾਉਂਦੇ ਹਾਂ। ਉੱਥੇ ਜਾ ਕੇ ਉਹਨਾਂ ਨੂੰ ਲੱਗਦਾ ਕਿ ਇਹ ਜਿਹੜੇ ਲੋਕ ਨੇ ਇਹ ਕ੍ਰਿਸਮਸ ਮਨਾਉਂਦੇ ਆ ਤੇ ਅਸੀਂ ਵੀ ਵਿਸਾਖੀ ਮਨਾਈਏ ਤੇ ਐਡੀ ਧੂਮ-ਧਾਮ ਨਾਲ ਮਨਾਈਏ ਕਿ ਉਹ ਇੱਕ ਮਿਸਾਲ ਬਣੇ। ਇਹ ਆਇਡੈਂਟੀਟੀ ਕ੍ਰਾਈਸਿਸ ਨੂੰ ਪ੍ਰਗਟ ਕਰਨ ਦਾ ਢੰਗ ਹੀ ਆ ਕਿ ਆਇਡੈਂਟੀਟੀ ਕ੍ਰਾਈਸਿਸ ਵੀ ਆ ਤੇ ਉਹਦੇ ਉਹਨੂੰ ਹੱਲ ਕਰਨ ਦਾ ਜਿਹੜਾ ਢੰਗ ਆ ਉਹ ਇਹੀ ਆ ਕਿ ਅਸੀਂ ਸ਼ਾਇਦ ਕੋਈ ਵੀ ਪੰਜਾਬੀ ਨਾ ਰਹਿੰਦਾ ਹੋਵੇ ਜਾਂ ਸਿੱਖ ਆ ਕਿ ਜਿਹੜਾ ਉਸ ਪਰੇਡ ਦੇ ਵਿੱਚ ਹਿੱਸਾ ਨਾ ਲੈਂਦਾ ਹੋਵੇ। ਇਹ ਇੱਕ ਵੇ ਆ।
ਹੂੰ ਹੂੰ
ਇਸੇ ਤਰ੍ਹਾਂ ਹੀ ਯਾਨੀ ਕਿ ਜਿਹੜੀ ਪੰਜਾਬੀ ਭਾਸ਼ਾ ਦੇ ਖੁੱਸ ਜਾਣ ਦਾ ਕਿ ਜਿਹੜੀ ਉੱਥੇ ਦੀ ਇੱਥੋਂ ਦੀ ਜੰਮਪਲ ਪੀੜ੍ਹੀ ਸੀਗੀ, ਜਦੋਂ ਉੱਥੇ ਗਈ ਉਹਨਾਂ ਦੇ ਜਿਹੜੇ ਪੁੱਤ ਪੋਤਰੇ ਨੇ, ਦੋਹਤੇ ਦੋਹਤੀਆਂ, ਉਹ ਅੰਗਰੇਜ਼ੀ ਬੋਲਦੇ ਨੇ ਆਪਸ ਵਿੱਚ, ਤਾਂ ਉੱਥੇ ਉਹਨਾਂ ਨੂੰ ਲੱਗਦਾ ਕਿ ਹੈਂ ਸਾਡੀ ਭਾਸ਼ਾ ਮਰ ਜੂਗੀ, ਸਾਡੀ ਭਾਸ਼ਾ ਹੁਣ ਨਵੀਂ ਪੀੜ੍ਹੀ ਬੋਲੂਗੀ ਨਹੀਂ, ਸਾਡੇ ਨਾਲ ਇਹਦਾ ਸੰਚਾਰ ਹੀ ਟੁੱਟ ਜੂਗਾ। ਇਹ ਵੀ ਇੱਕ ਕ੍ਰਾਈਸਿਸ ਦਾ ਕਾਰਨ ਬਣਦਾ, ਜਿਹਨੂੰ ਕਹਿੰਦੇ ਆ ਪਛਾਣ ਦਾ ਮਸਲਾ ਜਾਂ ਆਇਡੈਂਟੀਟੀ ਕ੍ਰਾਈਸਿਸ।
ਪਰ ਨਾਲੇ ਤੁਹਾਨੂੰ ਤੁਹਾਨੂੰ ਤਾਂ ਇਹ ਗੱਲ ਮੇਰੇ ਤੋਂ ਵੱਧ ਪਤਾ ਹੈ ਕਿ ਜਿਵੇਂ ਪਾਤਰ ਸਾਹਿਬ ਨੇ ਕਿਹਾ ਸੀ ਕਿ ਉਹ ਨਹੀਂ ਮਰਦੀ ਕੋਈ ਭਾਸ਼ਾ ਜਦੋਂ ਤੱਕ ਜਿਉਂਦੇ ਰਹਿੰਦੇ ਨੇ ਉਸ ਭਾਸ਼ਾ ਦੇ ਲੋਕ।
ਹੂੰ ਹੂੰ
ਤੇ ਭਾਸ਼ਾ ਬਾਰੇ ਆਪਾਂ ਗੱਲ ਨਾ ਕਰੀਏ, ਆਪਾਂ ਕਲਚਰ ਦੀ ਗੱਲ ਕਰੀਏ। ਮੈਂ ਉੱਥੇ ਜਾ ਕੇ ਇੱਕ ਖਾਸ ਪਾੜਾ ਦੇਖਿਆ ਨਾਰਥ ਇੰਡੀਅਨਸ ਦੇ ਵਿੱਚ, ਜਿਸ ਦੇ ਵਿੱਚ ਪੰਜਾਬੀਆਂ ਨੂੰ ਇੱਕ ਤਰ੍ਹਾਂ ਨਾਲ ਏਲੀਅਨੇਟ ਕੀਤਾ ਜਾ ਰਿਹਾ ਹੈ।
ਹੂੰ
ਇਹ ਮੈਂ ਸਾਊਥ ਇੰਡੀਅਨਸ ਦੇ ਵਿੱਚ ਨਹੀਂ ਦੇਖਿਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨੀ ਆ। ਪਿੱਛੇ ਜੇ ਕੁਝ ਵੀਡੀਓਜ਼ ਵਾਇਰਲ ਹੋਈਆਂ ਸੀਗੀਆਂ YouTube ਤੇ, Instagram ਤੇ, ਛੋਟੀਆਂ-ਛੋਟੀਆਂ ਵੀਡੀਓ ਸੀਗੀਆਂ, ਜਿਸ 'ਚ ਕਿ ਬਰੈਂਪਟਨ ਦੇ ਕੁਝ ਇਲਾਕਿਆਂ ਦੇ ਵਿੱਚ ਤੇ ਵੈਨਕੂਵਰ ਦੇ ਡਾਊਨਟਾਊਨ ਦੇ ਵਿੱਚ ਹੈਲੋਵੀਨ ਤੇ ਲੋਕ ਪੂਰੀ ਤਰ੍ਹਾਂ ਖੱਪ ਪਾ ਰਹੇ ਸੀਗੇ, ਕਾਰਾਂ ਤੇ ਚੜੇ ਹੋਏ ਸੀ, ਡਰੈਸਡ ਅਪ ਨਹੀਂ ਸੀਗੇ।
ਹੂੰ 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 ਹੂੰ
ਸਭ ਤੋਂ ਪਹਿਲਾਂ ਇੱਕ ਵੀਡੀਓ ਇੱਕ ਗੋਰੇ ਨੇ ਪਾਈ ਤੇ ਗੋਰੇ ਨੇ ਕਿਹਾ ਕਿ ਹੁਣ ਆਹ ਹਾਲ ਹੈ ਵੈਨਕੂਵਰ ਡਾਊਨਟਾਊਨ ਦਾ।
ਹੂੰ ਹੂੰ ਹੂੰ
ਇੱਕ ਵਾਰੀ ਜਦੋਂ ਆਪਾਂ ਉਹ ਵੀਡੀਓ ਦੇਖਦੇ ਆ, ਆਪਣੇ ਦਿਮਾਗ 'ਚ ਆਉਂਦਾ ਯਾਰ ਕਿ ਗਾਹ ਜਿਹਾ ਪਾਈ ਜਾਂਦੇ ਆ, ਹਨਾ?
ਹੂੰ ਹੂੰ
ਪਰ ਜਦੋਂ ਤੁਸੀਂ ਉਹਨਾਂ ਦੇ ਕਮੈਂਟ ਖੋਲ ਕੇ ਦੇਖਦੇ ਹੋ, ਤੁਸੀਂ ਇਹ ਸੋਚਦੇ ਹੋ ਵੀ ਹਾਂ ਯਾਰ ਮੇਰੇ ਮੇਰੇ ਲੋਕ, ਉੱਥੇ ਤੁਹਾਡੀ ਅਪਣੱਤ ਦੀ ਭਾਵਨਾ ਆ ਜਾਂਦੀ ਹੈ ਕਿ ਮੇਰੇ ਲੋਕ ਕੀ ਕਰੀ ਜਾਂਦੇ ਆ।
ਹੂੰ
ਪਰ ਜਦੋਂ ਹੀ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਦੇਖਦੇ ਹੋ, ਕੋਈ ਉਹਨਾਂ ਨੂੰ ਕਹਿੰਦਾ ਊਬਰ ਡਰਾਈਵਰ ਬਣੇ ਹੋਏ ਨੇ, ਅੱਜ ਊਬਰ ਡਰਾਈਵਰਾਂ ਦਾ ਦਿਨ ਆ ਗਿਆ।
ਹੂੰ ਹੂੰ
ਕੋਈ ਕਹਿੰਦਾ ਕਿ ਇਹਨਾਂ ਨੇ ਕੱਪੜੇ ਨਹੀਂ ਪਾਏ ਹੈਲੋਵੀਨ ਵਾਲੇ, ਪਰ ਉਹ ਹੈਲੋਵੀਨ ਵਾਲੇ ਕੱਪੜੇ ਤਾਂ ਵੀਡੀਓ ਬਣਾਉਣ ਵਾਲੇ ਗੋਰੇ ਨੇ ਵੀ ਨਹੀਂ ਪਾਏ ਹੁੰਦੇ।
ਹੂੰ
ਫੇਰ ਵੀ ਉਹ ਉਹੇ ਜਿਹੀਆਂ ਚੀਜ਼ਾਂ ਵੀ ਸਾਡਾ ਕਲਚਰ ਖਰਾਬ ਕਰਦੇ ਆ।
ਇਹ ਸਾਰੀਆਂ ਚੀਜ਼ਾਂ ਨਾਲ ਭਰੇ ਹੋਏ ਰੇਸਿਸਟ ਕਮੈਂਟ ਹੁੰਦੇ ਨੇ ਉੱਥੇ। ਤੇ ਸਭ ਤੋਂ ਵੱਧ ਜੋ ਏਲੀਅਨੇਸ਼ਨ ਦੀ ਚੀਜ਼ ਮੈਨੂੰ ਇਹ ਦਿਖੀ ਕਿ ਫੈਲੋ ਭਾਰਤੀ, ਖਾਲਿਸਤਾਨੀ ਖਾਲਿਸਤਾਨੀ, ਪੰਜਾਬ ਵਾਲੇ ਹਰਿਆਣੇ ਵਾਲੇ, ਇਹੋ ਜਿਹੀਆਂ ਚੀਜ਼ਾਂ ਲਿਖ ਕੇ ਇਹਨਾਂ ਲੋਕਾਂ ਨੂੰ ਅੱਡ ਕਰਨ ਦੀ ਕੋਸ਼ਿਸ਼ ਕਰਦੇ ਆ, ਫਿਰ ਉਹ ਲੋਕ ਹੋਰ ਜ਼ਿਆਦਾ ਅੱਗੇ ਜਾ ਕੇ ਉਹਨਾਂ ਤੇ ਜਵਾਬੀ ਹਮਲੇ ਕਰਦੇ ਨੇ।
ਇਹ ਨਾ ਬੇਟੇ ਇੱਕ ਹੋਰ ਕਿਸਮ ਦੀ ਚੀਜ਼ ਹੈਗੀ, ਉਹ ਇਹ ਹੈਗੀ ਆ ਕਿ ਜਿਹੜੀ ਕੋਈ ਵੀ ਕਲਚਰ ਆ, ਉਹ ਕਹਿੰਦਾ ਕਿ ਮੇਰੇ 'ਚ ਆਓ, ਮੇਰੇ ਵਿੱਚ ਰਚੋ, ਵਸੋ, ਅਸਿਮੀਲੇਸ਼ਨ, ਤੇ ਮੇਰੇ ਨਾਲ ਆਤਮਸਾਤ ਕਰ ਜੋ ਤੇ ਮੇਰੇ ਵਿੱਚ ਆ ਕੇ ਰਚ ਜੋ।
ਅਸਿਮੀਲੇਸ਼ਨ ਕਹਿੰਦੇ ਆ ਜਿਹਨੂੰ ਆਪਾਂ। ਹੂੰ
ਜਦੋਂ ਬੰਦਾ ਰਚਣ ਲੱਗਦਾ ਹੈ, ਇੱਕ ਖਾਸ ਪੜਾਅ ਤੋਂ ਬਾਅਦ ਉਹਨਾਂ ਨੂੰ ਖੁਦ ਨੂੰ ਇੱਕ ਖਤਰਾ ਖੜਾ ਹੋ ਜਾਂਦਾ ਕਿ ਇਹ ਸਾਡਾ ਰੁਜ਼ਗਾਰ ਖੋਹਣਗੇ, ਇਹ ਮੁਕਾਬਲੇ ਵਿੱਚ ਸਾਡੇ ਤੋਂ ਉੱਚੀਆਂ ਪੋਜੀਸ਼ਨਾਂ 'ਚ ਜਾਣਗੇ, ਇਹ ਰੰਗ ਦੇ ਹੋਰ ਨੇ, ਇਸ ਦੇ ਬਾਵਜੂਦ ਸਾਡੇ ਵਾਲੀਆਂ ਸਾਰੀਆਂ ਸਹੂਲਤਾਂ ਮੰਨਣਗੇ। ਉਹਦੇ ਨਾਲ ਕੀ ਹੈ ਕਿ ਉਹ ਅਸਿਮੀਲੇਸ਼ਨ ਤੋਂ ਇਨਕਾਰੀ ਹੋ ਜਾਂਦੇ ਆ। ਪੰਜਾਬ ਦੇ ਵਿੱਚ ਵੀ ਇਹ ਕ੍ਰਾਈਸਿਸ ਬਿਲਕੁਲ ਹੀ ਇੱਕ ਵੱਖਰੇ ਢੰਗ ਨਾਲ ਕਿ ਇੱਕ ਵਾਰ ਤੇ ਅਸੀਂ ਕਹਿੰਦੇ ਆ ਕਿ ਜਿਹੜੇ ਭਈਏ ਆ ਉਹ ਜੇ ਨਾ ਆਉਣ ਤਾਂ ਪੰਜਾਬ ਦੀ ਖੇਤੀ ਕਿਵੇਂ ਹੋਵੇ।
ਹੂੰ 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 ਹੂੰ
ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਭਾਈ ਜੇ ਤੁਸੀਂ ਪੰਜਾਬ 'ਚ ਵਸਣਾ, ਪੰਜਾਬ 'ਚ ਰਹਿਣਾ, ਹੁਣ ਤੁਸੀਂ ਪੰਜਾਬੀ ਸਿੱਖੋ। ਉਹਨਾਂ ਨੇ ਆਪਣੇ ਬੱਚੇ ਵੀ ਪੰਜਾਬੀ ਸਕੂਲਾਂ ਵਿੱਚ ਪਾ ਦਿੱਤੇ। ਜਦੋਂ ਉਹ ਕਿਤੇ ਸਿੱਖ ਵੀ ਸੱਜ ਜਾਂਦੇ ਆ, ਪਰ ਉਹਨਾਂ ਦੀ ਜਿਹੜੀ ਪੰਜਾਬੀ ਬੋਲਣ ਦੀ ਉਚਾਰਨ ਲਹਿਜਾ ਹੈ, ਉਹ ਤਾਂ ਉਹਨਾਂ ਦਾ ਆਪਣਾ ਹੀ ਰਹੂਗਾ। ਤਾਂ ਫਿਰ ਅਸੀਂ ਉਹਨਾਂ ਦਾ ਮਖੌਲ ਉਡਾਉਂਦੇ ਹਾਂ। ਪੰਜਾਬ ਦੇ ਵਿੱਚ ਕਿੰਨੀਆਂ ਹੀ ਕੈਸਟਾਂ ਜਿਹੜੀਆਂ ਮੈਂ ਕਿ ਪ੍ਰਵਾਸੀ ਮਜ਼ਦੂਰਾਂ ਦੀ, ਜਿਨ੍ਹਾਂ ਨੂੰ ਆਮ ਭਾਸ਼ਾ ਦੇ ਵਿੱਚ ਭਈਏ ਕਹਿ ਦਿੰਦੇ ਆ, ਉਹਨਾਂ ਦੀ ਭਾਸ਼ਾ ਦਾ ਮਖੌਲ ਉਡਾਉਂਦੇ ਆ। ਤਾਂ ਅਸਿਮੀਲੇਸ਼ਨ ਜਿਹੜਾ ਮਹਿਮਾਨ ਉਹਦੀ ਸਿਮੀਲੇਸ਼ਨ ਹੈ ਜਿਹੜੀ, ਉਹ ਵੀ ਮੇਜ਼ਬਾਨ ਇੱਕ ਖਾਸ ਪੜਾਅ ਤੋਂ ਰੋਕ ਦਿੰਦਾ। ਮੈਨੂੰ ਲੱਗਦਾ ਹੈ ਕਿ ਪੱਛਮੀ ਦੇਸ਼ਾਂ ਦੇ ਸੱਭਿਆਚਾਰ ਵਿੱਚ ਜਿਹੜੇ ਜੰਮੇ ਪਲੇ ਆ, ਜਾਂ ਆਪਾਂ ਮੋਟੇ ਤੌਰ ਤੇ ਅੰਗਰੇਜ਼ ਕਹੀਏ, ਸਾਡੇ ਲਈ ਜਿਹੜੇ ਸਾਰੇ ਅੰਗਰੇਜ਼ ਇੱਕ ਨੇ, ਪਰ ਸਾਰੇ ਅੰਗਰੇਜ਼ ਇੱਕ ਨਹੀਂ।
ਹੂੰ ਹੂੰ
ਉਹਨਾਂ ਵਿੱਚ ਵੀ ਫਰਾਂਸੀਸੀ ਵੱਖਰੇ ਆ। ਹਾਲਾਂਕਿ ਆਪਾਂ ਜਾਣਦੇ ਹਾਂ ਕਿ ਫਰਾਂਸੀਸੀ ਤੇ ਅੰਗਰੇਜ਼ਾਂ ਦੀ ਭਾਸ਼ਾ ਦੇ ਮਾਮਲੇ ਦੇ ਵਿੱਚ ਵੀ ਇੱਕ ਜੰਗ ਆ। ਐਵੇਂ ਸਪੇਨੀ ਵੀ ਨੇ, ਪਰ ਸਾਡੇ ਲਈ ਉਹ ਸਾਰੇ ਗੋਰੇ ਨੇ। ਉਹ ਇਸੇ ਤਰ੍ਹਾਂ ਹੀ ਜਿਹੜੇ ਭਾਰਤੀ ਆ, ਵੱਡੀ ਪੱਧਰ ਤੇ ਤਾਂ ਇੱਕ ਭਾਰਤੀ ਆ, ਪਰ ਭਾਰਤੀ ਭਾਈ ਭਾਰਤੀ ਨਹੀਂ। ਮੈਂ ਬਹੁਤ ਹਾਲਤਾਂ ਦੇ ਵਿੱਚ ਜਿਹੜੇ ਪੰਜਾਬੀ ਲੋਕ ਆ, ਉਹ ਭਾਸ਼ਾ ਦੇ ਆਧਾਰ ਤੇ ਜ਼ਿਆਦਾ ਨੇੜਤਾ ਮਹਿਸੂਸ ਕਰਦੇ ਆ ਪਾਕਿਸਤਾਨੀ ਪੰਜਾਬੀਆਂ ਨਾਲ।
ਉਹ ਬਹੁਤ ਹੂੰ
ਉਹ ਕਈ ਮਾਮਲਿਆਂ ਦੇ ਵਿੱਚ ਜਿਹੜੇ ਉੱਤਰੀ ਭਾਰਤ ਦੇ ਬਾਕੀ ਪੰਜਾਬੀ ਆ, ਉਹਨਾਂ ਨਾਲ ਉਨੀ ਨੇੜਤਾ ਮਹਿਸੂਸ ਨਹੀਂ ਕਰਦੇ ਜਿੰਨੀ ਉਹ ਦੱਖਣੀ ਭਾਰਤ ਦਿਆਂ ਨਾਲ ਕਰਦੇ ਆ। ਉਹਦਾ ਵੀ ਇੱਕ ਕਾਰਨ ਹੈਗਾ ਕਿ ਇੱਥੇ ਇੱਕ ਜਿਹੜਾ ਧਰਮ ਆ ਪੰਜਾਬ ਦੇ ਵਿੱਚ, ਉਹ ਬਹੁ ਗਿਣਤੀ ਹੈ ਜਿਹੜੀ ਸਿੱਖ ਧਰਮ। ਤਾਂ ਸਿੱਖ ਧਰਮ ਤੇ ਹਿੰਦੂ ਧਰਮ ਦਾ ਜਿਹੜਾ ਆਪਸੀ ਸਾਂਝਦਾਰੀ ਵੀ ਬਹੁਤ ਆ, ਪਰ ਕੁਝ ਮਾਮਲਿਆਂ ਦੇ ਵਿੱਚ ਇਹ ਕਿ ਕੋਈ ਵੀ ਜਿਹੜਾ ਵਿਅਕਤੀ ਆ ਉਹ ਆਪਣੀ ਕਮਿਊਨਿਟੀ ਉੱਤੇ ਲੱਗਦੇ ਦੋਸ਼ਾਂ ਨੂੰ ਆਪਣੀ ਹੀ ਕਮਿਊਨਿਟੀ ਦੇ ਉੱਤੇ ਲੱਗਦੇ ਦੋਸ਼ਾਂ ਨੂੰ ਉਹ ਕਿਸੇ ਹੋਰ ਦਾ ਕਹਿ ਕੇ ਨਕਾਰ ਦਿੰਦਾ। ਮੈਂ ਤੈਨੂੰ ਗੱਲ ਸੁਣਾਉਣਾ ਕਿ ਮੈਂ ਪਾਕਿਸਤਾਨ ਗਿਆ ਤੇ ਮੈਂ ਪਾਕਿਸਤਾਨ ਦੇ ਵਿੱਚ ਕਿਹਾ ਵੀ ਪਾਕਿਸਤਾਨ ਦੇ ਦੋਸਤ ਨਾਲ ਗੱਲ ਕਰ ਰਿਹਾ ਮੈਂ, ਮੈਂ ਕਿਹਾ ਵੀ ਇੱਥੇ ਤੁਹਾਡੇ ਜਿਹੜਾ ਹੈਗਾ ਔਰਤਾਂ ਨੂੰ ਬੜਾ ਦਬਾ ਕੇ ਰੱਖਿਆ ਜਾਂਦਾ ਵੀ ਇਹ ਪਾਉਂਦੀਆਂ ਬੁਰਕਾ ਪਾਉਣਾ ਪੈਂਦਾ ਇਹਨਾਂ ਨੂੰ।
ਹੂੰ
ਉਹ ਕਹਿੰਦਾ ਸਾਡੀਆਂ ਔਰਤਾਂ ਤਾਂ ਕੋਈ ਨਹੀਂ, ਉਹਨੇ ਸ਼ਬਦ ਬੁੱਢੀ ਵਰਤਿਆ, ਸਾਡੀਆਂ ਬੁੱਢੀਆਂ ਤਾਂ ਕੋਈ ਨਹੀਂ ਬੁਰਕਾ ਪਾਉਂਦੀਆਂ। ਤੇ ਮੈਂ ਉਹਦੇ ਨਾਲ ਲਾਹੌਰ ਦੇ ਬਾਜ਼ਾਰਾਂ 'ਚ ਘੁੰਮ ਰਿਹਾ ਤੇ ਮੈਂ ਕਿਹਾ ਉਹ ਬੁਰਕਾ ਪਾਈ ਵੀ ਜਾਂਦਾ, ਉਹ ਸਾਡੀ ਥੋੜ੍ਹੋ, ਉਹ ਤਾਂ ਅਫਗਾਨ ਹੈ। ਮੈਂ ਕਿਹਾ ਉਹ ਦੇਖ ਬੁਰਕਾ ਪਾਈ ਜਾਂਦੀ, ਸਾਡੀ ਥੋੜ੍ਹੋ ਆ, ਉਹ ਤਾਂ ਪਸ਼ਤੂਨ ਆ। ਮੈਂ ਕਿਹਾ ਉਹ ਦੇਖ ਬੁਰਕਾ ਪਾਈ ਜਾਂਦੀ, ਉਹ ਸਾਡੇ ਥੋੜ੍ਹੋ ਆ, ਉਹ ਲਾਹੌਰ ਦੀ ਥੋੜ੍ਹੋ, ਉਹ ਤਾਂ ਬਾਹਰੋਂ ਕਿਸੇ ਪਿੰਡੋਂ ਖਰੀਦਦਾਰੀ ਕਰਨ ਆਈ ਹੋਊ। ਤਾਂ ਇੱਕ ਤਰ੍ਹਾਂ ਨਾਲ ਬੰਦੇ ਆਪਣੀ ਹੀ ਕਮਿਊਨਿਟੀ ਦੇ ਵਿੱਚ ਜਦੋਂ ਇਸ ਕਿਸਮ ਦੀ ਗੱਲ ਆ ਕਿ ਹੈਲੋਵੀਨ ਤੇ ਜਾਣਾ ਤਾਂ ਹੈਲੋਵੀਨ ਵਰਗੇ ਬਸਤਰ ਪਾਉਣੇ ਚਾਹੀਦੇ ਆ।
ਮਤਲਬ ਕਿ ਅਸਿਮੀਲੇਸ਼ਨ ਦੇ ਨਾਲ ਨਾਲ ਐਲੀਅਨੇਸ਼ਨ ਵੀ ਹੋ ਰਹੀ ਹੈ, ਆਪ ਦੀ ਕਮਿਊਨਿਟੀ ਤੋਂ ਏਲੀਅਨੇਸ਼ਨ।
ਜੰਦੀ ਬਿਲਕੁਲ ਇਹ ਦੋਨੇ ਪ੍ਰੋਸੈਸ ਇੱਕੋ ਵੇਲੇ ਚੱਲਦੇ ਆ। ਤਾਂ ਬਹੁਤ ਸਾਰੇ ਜਿਹੜੇ ਬੰਦੇ ਕਹਿੰਦੇ ਆ ਕਿ ਠੀਕ ਆ ਹੈਲੋਵੀਨ ਅਸੀਂ ਆਪਦੇ ਢੰਗ ਨਾਲ ਮਨਾਵਾਂਗੇ, ਤਾਂ ਉਹ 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 ਫਿਰ ਉਹਨੂੰ ਧਰਮ ਨਾਲੋਂ ਜਾਂ ਉਸ ਕਲਚਰ ਨਾਲੋਂ ਤੋੜ ਕੇ ਉਸ ਨੂੰ ਇੱਕ ਸੀਜ਼ਨ ਦਾ ਜਾਂ ਵੈਸੇ ਇੱਕ ਜਸ਼ਨਾਵੀ ਮੌਕਾ ਬਣਾ ਲੈਂਦੇ ਆ ਕਿ ਸਾਡਾ ਵੀ ਇਹਦੇ 'ਚ ਹਿੱਸਾ ਹੋਣਾ ਚਾਹੀਦਾ।
ਹੂੰ ਇੱਕ ਕਲਚਰ ਦੀ ਡੈਡੀ ਜਿਵੇਂ ਆਪਾਂ ਗੱਲ ਕਰਦੇ ਹਾਂ ਨਾ, ਬਹੁਤ ਡਿਫਰੈਂਟ ਹੈ। ਹੁਣ ਜਿਵੇਂ ਆਪਣੇ ਪੰਜਾਬੀ ਥੋੜਾ ਖੁੱਲ੍ਹ ਕੇ ਮੰਨਣਾ ਮਾਣਦੇ ਆ ਜ਼ਿੰਦਗੀ ਨੂੰ।
ਹੂੰ
ਮੈਂ ਇੱਕ ਵਾਰ ਆਪਦੀ ਲੈਬ ਦੇ ਕੁਝ ਲੋਕਾਂ ਨਾਲ ਗੱਲ ਕਰ ਰਹੀ ਸੀ, ਸਾਰੇ ਕਿ ਕੁਝ ਕੈਨੇਡੀਅਨ ਸੀਗੇ, ਕੁਝ ਗੋਰੇ ਸੀਗੇ, ਕੁਝ ਚੀਨੀ ਸੀਗੇ, ਮਿਕਸ ਕਰਾਊਡ ਸੀਗਾ।
ਹੂੰ ਹੂੰ ਹੂੰ
ਤੇ ਮੈਂ ਉਹਨਾਂ ਨੂੰ ਐਵੇਂ ਕੁਐਸਚਨ ਪੁੱਛਿਆ, ਮੈਂ ਕਿਹਾ ਵੀ ਕਦੇ ਆਪਾਂ ਘੁੰਮਣ ਜਾਂਦੇ ਆ ਤੇ ਇੱਕਦਮ ਹੀ ਤੁਹਾਡੇ ਅੰਦਰ ਇੰਨੀ ਖੁਸ਼ੀ ਆ ਜਾਂਦੀ ਆ ਕਿ ਤੁਸੀਂ ਕਾਰ ਰੋਕ ਕੇ ਬਾਹਰ ਖੜ ਕੇ ਨੱਚਣਾ ਸ਼ੁਰੂ ਕਰ ਦਿੰਦੇ ਹੋ।
ਹੂੰ ਹੂੰ ਹੂੰ
ਤੇ ਉਹਨਾਂ ਵਾਸਤੇ ਐਡੀ ਹੈਰਾਨੀ ਵਾਲੀ ਚੀਜ਼ ਸੀ ਕਿ ਐਵੇਂ ਕੋਈ ਨੱਚ ਸਕਦਾ, ਜਦ ਕਿ ਪੰਜਾਬੀਆਂ 'ਚ ਆਪਾਂ ਆਪ ਹੀ ਦੇ ਆਮ ਹੀ ਦੇਖਦੇ ਹਾਂ, ਜਦੋਂ ਕਿਤੇ ਘੁੰਮਣ ਜਾਂਦੇ ਹਾਂ ਸੜਕ ਤੇ ਕਾਰਾਂ ਕਾਰਾਂ ਲਾ ਕੇ ਉਹ ਨੱਚ ਰਹੇ ਹੁੰਦੇ ਆ।
ਹੂੰ ਹੂੰ ਹੂੰ
ਆਪਾਂ ਨੂੰ ਇਹ ਕੋਈ ਅਨਸੇਫ ਜਾਂ ਲਾਅ ਐਂਡ ਆਰਡਰ ਖਰਾਬ ਕਰਨ ਵਾਲੀ ਚੀਜ਼ ਨਹੀਂ ਲੱਗਦੀ, ਕਿਉਂਕਿ ਇਹ ਸਾਡੇ ਕਲਚਰ ਦਾ ਹਿੱਸਾ। ਪਰ ਜਦੋਂ ਇਹੋ ਜਿਹੀਆਂ ਚੀਜ਼ਾਂ ਪੰਜਾਬੀ ਬਾਹਰ ਜਾ ਕੇ ਕਰਦੇ ਆ, ਬਾਕੀ ਕਲਚਰ ਜਿਨ੍ਹਾਂ ਦੇ ਵਿੱਚ ਇਹ ਆਮ ਚੀਜ਼ ਨਹੀਂ ਹੈ, ਉਹ ਇੱਕ ਤਰ੍ਹਾਂ ਨਾਲ ਆਪਦੀ ਟੈਰੀਟਰੀ ਮਾਰਕ ਕਰਦੇ ਹੋਏ ਜਾਪਦੇ ਨੇ ਲੋਕਾਂ ਨੂੰ।
ਅੱਛਾ, ਕਾਫੀ ਹੱਦ ਤੱਕ ਤੇਰੀ ਇਹ ਗੱਲ ਸਹੀ ਆ। ਇਹਨੂੰ ਆਪਾਂ ਹੋਰ ਗੱਲਾਂ ਨਾਲ ਵੀ ਜੋੜ ਸਕਦੇ ਹਾਂ ਕਿ ਬਹੁਤ ਸਾਰੀਆਂ ਜਿਹੜੀਆਂ ਸਾਡੇ ਕਲਚਰ ਦੇ ਵਿੱਚ ਉਹ ਚੀਜ਼ਾਂ ਇੰਨੀਆਂ ਵਧੀਆ ਨਹੀਂ ਮੰਨੀਆਂ ਜਾਂਦੀਆਂ, ਕਈ ਵਾਰ ਅਸੀਂ ਉਹਨਾਂ ਚੀਜ਼ਾਂ ਨੂੰ ਅਪਣਾ ਲੈਂਦੇ ਹਾਂ, ਕਈਆਂ 'ਚ ਨਹੀਂ। ਜਿਵੇਂ ਹੁਣ ਇੱਕ ਅੰਗਰੇਜ਼ ਕਲਚਰ ਦੇ ਵਿੱਚ ਜਾਂ ਪੱਛਮੀ ਕਲਚਰ 'ਚ ਆ ਕਿ ਵੀ ਜਿਹੜਾ ਕੇਕ ਆ ਉਹ ਉਹ ਕੱਟਣ ਤੋਂ ਬਾਅਦ ਜਿਹੜੀ ਉਹਦੀ ਕਰੀਮ ਆ ਉਹ ਮੁੱਖ ਜਿਹੜਾ ਉਸ ਦਿਨ ਦਾ ਕਹਿ ਲਓ ਕਿ ਸਭ ਤੋਂ ਵੈਲ ਡਰੈਸਡ ਹੁੰਦਾ ਜਾਂ ਖੁਸ਼ੀ-ਖੁਸ਼ੀ ਆਪਦਾ ਬਰਥਡੇ ਮਨਾ ਰਿਹਾ ਹੁੰਦਾ, ਉਹਦੇ ਮੂੰਹ 'ਤੇ ਮਲ ਦਿੰਦੇ ਆ। ਤੇ ਉਹਦੇ ਨਾਲ ਮੈਂ ਕਿ ਕਹਿ ਲਓ ਕਿ ਅਨਕੰਫਰਟ ਤਾਂ ਮਹਿਸੂਸ ਹੋ ਹੀ ਜਾਂਦਾ ਹੈਗਾ, ਪਰ ਪੰਜਾਬੀ ਸੱਭਿਆਚਾਰ ਦੇ ਵਿੱਚ ਤਾਂ ਉਸ ਦਿਨ ਕਹਿੰਦੇ ਕਿ ਚੱਲ ਯਾਰ ਬਾਕੀ ਛੱਡੋ, ਅੱਜ ਤਾਂ ਇਹਦਾ ਦਿਨ ਆ ਵੀ ਅੱਜ ਨਾ ਇਹਨੂੰ ਇਸ ਤਰ੍ਹਾਂ ਕੋਈ ਤੰਗ ਕਰੋ।
ਹੂੰ
ਪਰ ਹੁਣ ਉਹਨਾਂ ਲਈ ਇਹ ਕਿ ਵੀ ਉਹ ਉਹ ਦਿਨ ਆ ਕਿ ਉਹਨੂੰ ਇਸ ਢੰਗ ਨਾਲ ਤੰਗ ਕੀਤਾ ਜਾਂਦਾ। ਉਹ ਕਈ ਵਾਰ ਕੀ ਹੁੰਦਾ ਕਿ ਸਾਡੀਆਂ ਜਿਹੜੀਆਂ ਕਲਚਰਲ ਡਿਫਰੈਂਸਸ ਨੇ, ਇਹ ਹੁੰਦੇ ਆ, ਹਰ ਕਲਚਰ 'ਚ ਹੀ ਹੁੰਦੇ ਆ। ਉਹਦੇ ਬਾਰੇ ਮੈਨੂੰ ਇਹ ਲੱਗਦਾ ਕਿ ਗੱਲਾਂ ਬਹੁਤ ਨੇ ਜਿਹੜੀਆਂ ਕਰਨ ਵਾਲੀਆਂ ਨੇ।
ਹੂੰ ਹੂੰ
ਕੁਝ ਮਸਲੇ ਆਪਾਂ ਇਹਦੇ 'ਚ ਡਿਸਕਸ ਕੀਤੇ ਜਾਂ ਕੁਝ ਗੱਲਾਂ 'ਤੇ ਆਪਾਂ ਵਿਚਾਰ ਕੀਤਾ, ਗੱਲਾਂ ਤੇ ਹੋਰ ਵੀ ਮੇਰੇ ਖਿਆਲ ਬਹੁਤ ਆ ਕਰਨ ਵਾਲੀਆਂ। ਤੇਰਾ ਆਪਣਾ ਇੱਕ ਤਜਰਬਾ ਹੈਗਾ, ਆਪਾਂ ਗੱਲ ਤਾਂ ਸ਼ੁਰੂ ਕੀਤੀ ਸੀ ਰਿਵਰਸ ਮਾਈ ਮਾਈਗ੍ਰੇਸ਼ਨ ਤੋਂ, ਤੇ ਰਿਵਰਸ ਮਾਈਗ੍ਰੇਸ਼ਨ ਬਾਰੇ ਮੈਨੂੰ ਇਹ ਵੀ ਲੱਗਦਾ ਹੈ ਕਿ ਇਹ ਨਹੀਂ ਕਿ ਕਦੇ ਕੋਈ ਵਾਪਸ ਨਹੀਂ ਆਇਆ।
ਹੂੰ ਹੂੰ
ਆਏ ਤਾਂ ਜਿਹੜੀ ਸਾਡੀ ਪਹਿਲੀ ਪੀੜ੍ਹੀ ਸੀਗੀ ਉਹ ਬਾਹਰੋਂ ਪੜ੍ਹ ਕੇ ਆਈ ਤੇ ਇੱਥੇ ਆ ਕੇ ਉਹਨਾਂ ਨੇ ਨੌਕਰੀਆਂ ਕੀਤੀਆਂ, ਉਹ ਨਹੀਂ ਬਾਹਰ ਰਹੇ।
ਹੂੰ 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 ਹੂੰ
ਸਾਡੇ ਬਹੁਤੇ ਬੰਦੇ ਜਿਹੜੇ ਉਹ
ਸਭ ਤੋਂ ਵੱਡਾ ਐਗਜ਼ਾਮਪਲ ਆਪਾਂ ਗਾਂਧੀ ਦਾ ਹੀ ਲੈ ਲਈਏ।
ਹਾਂ ਬੈਰਿਸਟਰੀ ਕਰਨ ਜਾਂਦੇ ਸੀਗੇ, ਜਵਾਹਰ ਲਾਲ ਨਹਿਰੂ ਬੈਰਿਸਟਰੀ ਕਰਨ ਜਾਂਦੇ ਸੀ, ਵਾਪਸ ਆਉਂਦੇ ਸੀ।
ਹੂੰ ਹੂੰ ਮਹਾਤਮਾ ਗਾਂਧੀ ਵੀ ਬਰਿਸਟਰੀ ਕਰਨ ਗਏ, ਵਾਪਸ ਆ ਗਏ।
ਹੂੰ ਤਾਂ ਇਸ ਤਰ੍ਹਾਂ ਇਸ ਤੋਂ ਇਲਾਵਾ ਵੀ ਇੰਜੀਨੀਅਰ ਗੁਰਬਖਸ਼ ਸਿੰਘ ਪ੍ਰੀਤਲੜੀ ਵਰਗੇ ਵਾਪਸ ਆਏ। ਪਰ ਦੂਜੇ ਪਾਸੇ ਇਹ ਵੀ ਆ ਕਿ ਜੇ ਸੌ ਬੰਦਾ ਜਾਂਦਾ ਉਹਦੇ ਚੋਂ ਪੰਜ ਮੁੜ ਆਉਂਦੇ ਆ। ਕਿਸੇ ਨੂੰ ਮੌਸਮ ਸੂਟ ਨਹੀਂ ਆਇਆ, ਕਿਸੇ ਬੰਦੇ ਨੂੰ ਉੱਥੋਂ ਉਹ ਉੱਥੇ ਉਹਦਾ ਕਾਰੋਬਾਰ ਸੈੱਟ ਨਹੀਂ ਹੋਇਆ, ਕਿਸੇ ਬੰਦੇ ਦੀ ਇੱਥੇ ਪਿੱਛੇ ਰਹਿ ਗਿਆ ਪਰਿਵਾਰ ਆ ਜਿਹੜਾ ਉਹ ਕੋਈ ਵੀਜ਼ਾ ਬੰਦ ਬੰਧਨਾ ਕਰਕੇ ਉੱਥੇ ਜਾ ਨਹੀਂ ਸਕਦਾ ਤੇ ਉਹਨੂੰ ਉਹਦੀ ਲੁੱਕ ਆਫਟਰ ਕਰਨ ਦੀ, ਬਜ਼ੁਰਗਾਂ ਦੀ ਲੁੱਕ ਆਫਟਰ ਕਰਨ ਲਈ ਆਉਣਾ ਪੈਂਦਾ।
ਹੂੰ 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 ਹੂੰ
ਕਿਸੇ ਬੰਦੇ ਨੇ ਕੋਈ ਕਾਰੋਬਾਰ ਸ਼ੁਰੂ ਕਰ ਲਿਆ, ਉਹ ਇੰਡੀਆ 'ਚ ਵੱਧ ਚੱਲ ਗਿਆ।
ਹੂੰ ਹੂੰ
ਮੇਰਾ ਖਿਆਲ ਆ ਕਿ ਦਸ ਪਰਸੈਂਟ ਤੱਕ, ਕਿ ਜੇ ਸੌ ਬੰਦਾ ਜਾਂਦਾ ਤੇ ਦਸ ਬੰਦੇ ਜੇ ਵਾਪਸ ਆ ਜਾਂਦੇ ਆ, ਇਹਨੂੰ ਰਿਵਰਸ ਮਾਈਗ੍ਰੇਸ਼ਨ ਨਹੀਂ ਕਹਾਂਗੇ। ਜੇ ਸੌ ਬੰਦਾ ਜਾਂਦਾ ਉਹਦੇ 'ਚੋਂ ਆਪਾਂ ਕਹੀਏ ਕਿ ਵੀ ਸਿਰਫ ਲੈਸ ਦੈਨ ਪੰਜਾਹ ਪਰਸੈਂਟ ਉਹ ਬਾਹਰ ਰਹਿੰਦੇ, ਬਾਕੀ ਸਾਰੇ ਵਾਪਸ ਆ ਜਾਂਦੇ, ਫਿਰ ਆਪਾਂ ਕਹਾਂਗੇ ਕਿ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ।
ਅ, ਇਸ ਚੀਜ਼ 'ਚ ਮੈਂ ਨਾ ਇੱਕ ਹੋਰ ਚੀਜ਼ ਐਡ ਕਰੂੰਗੀ। ਤੁਸੀਂ ਕਿਹਾ ਕਿ ਸੌ ਬੰਦਾ ਜਾਂਦਾ ਤੇ ਪੰਜ ਬੰਦੇ ਜੇ ਵਾਪਸ ਆਉਂਦੇ ਆ।
ਹੂੰ ਹੂੰ
ਅਕਸਰ ਆਪਾਂ ਗੱਲ ਨਾ ਬੰਦੇ ਦੀ ਕਰਦੇ ਆ, ਕਦੇ ਵੀ ਆਪਾਂ ਜੈਂਡਰ ਦੇ ਹਿਸਾਬ ਨਾਲ ਇਹ ਗੱਲ ਨਹੀਂ ਕਰਦੇ, ਕਿਉਂਕਿ ਬੰਦਾ ਹੀ ਸਮਹਾਉ ਡਿਫਾਲਟ ਆਪਣੇ ਕਲਚਰ ਦੇ ਵਿੱਚ, ਦੁਨੀਆ ਦੇ ਵਿੱਚ। ਮੈਂ ਕਦੇ ਵੀ ਕਿਸੇ ਔਰਤ ਨੂੰ ਉੱਥੇ ਝੋਰਾ ਕਰਦੇ ਜਾਂ ਇਹ ਸੋਚਦੇ ਨਹੀਂ ਦੇਖਿਆ, ਹਾਏ ਮੈਂ ਇੰਡੀਆ ਹੀ ਚੰਗੀ ਸੀ, ਜਦ ਕਿ ਭਾਵੇਂ ਉਹ ਵਾਪਸ ਆਉਣ ਨਾ ਆਉਣ, ਭਾਵੇਂ ਉੱਥੇ ਹੀ ਰਹਿਣ। ਮੈਂ ਨੱਬੇ ਪ੍ਰਤੀਸ਼ਤ ਬੰਦਿਆਂ ਨੂੰ ਇਹ ਝੋਰਾ ਜਿਹਾ ਕਰਦੇ ਬਹੁਤ ਦੇਖਿਆ ਕਿ ਉੱਥੇ ਪੱਕੀ ਪਕਾ ਰੋਟੀਆਂ ਪਕਾਉਣੀਆਂ ਪੈਂਦੀਆਂ, ਇੱਥੇ ਤਾਂ ਇੱਥੇ ਤਾਂ ਕੰਮ ਤੇ ਜਾਣਾ ਪੈਂਦਾ। ਮੈਨੂੰ ਲੱਗਦਾ ਇਹਦਾ ਰੀਜ਼ਨ ਇਹੀ ਹੈ, ਔਰਤਾਂ ਨੂੰ ਇੱਥੇ ਵੀ ਕੰਮ ਕਰਨਾ ਪੈਂਦਾ, ਉੱਥੇ ਵੀ ਕੰਮ ਕਰਨਾ ਪੈਂਦਾ। ਤਾਂ ਕੀ ਇਹ ਕਾਰਨ ਇਹ ਹੈ ਕਿ ਮੇਲ ਐਂਟਾਈਟਲਮੈਂਟ ਉਹਨਾਂ ਨੂੰ ਇੰਡੀਆ 'ਚ ਜ਼ਿਆਦਾ ਮਿਲਦੀ ਹੈ ਤੇ ਜੋ ਉਹ ਘੱਟ ਗਿਣਤੀ ਵਾਲੀ ਜਾਂ ਸਬਾਲਟਰਨ ਵਾਲੀ ਚੀਜ਼ ਹੈ, ਉਹ ਉਹਨਾਂ ਨੂੰ ਕੈਨੇਡਾ ਜਾ ਕੇ ਪਹਿਲੀ ਵਾਰ ਫੇਸ ਕਰਨੀ ਪੈਂਦੀ ਹੈ?
ਉਹਦੇ ਵਿੱਚ ਤਾਂ ਨਾ ਗੱਲ ਇਹ ਹੈ ਕਿ ਮੈਂ ਤੇ ਤੇਰੀ ਮੰਮੀ ਅਕਸਰ ਬਹੁਤ ਸਾਰੇ ਸੈਮੀਨਾਰਾਂ 'ਚ ਵੀ ਇਹ ਗੱਲ ਆਖਦੇ ਹਾਂ ਕਿ ਜਿਹੜੀਆਂ ਔਰਤਾਂ ਉਹ ਘੱਟ ਰੋਂਦੀਆਂ ਤੇ ਪ੍ਰਵਾਸੀ ਆ ਜਿਹੜੇ, ਉਹਨਾਂ ਦੇ ਵਿੱਚ ਜਿਹਨੂੰ ਨੋਸਟੈਲਜੀਆ ਕਹਿੰਦੇ ਆ ਜਾਂ ਅਧਰੇਵਾਂ ਕਹਿੰਦੇ ਆ, ਧਰਤੀ ਦਾ ਭਾਸ਼ਾ ਦਾ ਅਧਰੇਵਾਂ ਜਿਹੜਾ ਉਹ ਵੱਧਦਾ।
ਹੂੰ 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 ਹੂੰ
ਉਹਦਾ ਕਾਰਨ ਵੀ ਮੈਂ ਇਹੀ ਮੰਨਦਾ ਕਿ ਉਹਦਾ ਕਾਰਨ ਅਧਰੇਵੇਂ ਦਾ ਇਹੀ ਆ ਕਿ ਬੰਦੇ ਨੂੰ, ਪੰਜਾਬੀ ਬੰਦੇ ਨੂੰ, ਮੇਲ ਨੂੰ, ਬੰਦੇ ਤੋਂ ਭਾਵ ਮੇਰਾ, ਜਦੋਂ ਮੈਂ ਬੰਦਾ ਸ਼ਬਦ ਵਰਤਿਆ ਸੀ ਉਦੋਂ ਮੇਲ ਫੀਮੇਲ ਦੋਨੇ ਸੀ।
ਹਾਂ, ਨਹੀਂ, ਮੈਂ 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 ਸਮਝਦੀ ਹਾਂ।
ਹੁਣ ਬੰਦੇ ਤੋਂ ਭਾਵ ਇਹ ਕਿ ਜਿਹੜਾ ਮੇਲ ਮਰਦ ਆ, ਉਹਦੇ ਲਈ ਇਹ ਸੀ ਕਿ ਮੈਂ ਸਦਾ ਇੱਥੇ ਰਹਿਣਾ, ਇਹ ਮੇਰਾ ਘਰ ਆ, ਮੇਰੇ ਮਾਂ ਪਿਓ ਦਾ ਘਰ ਆ, ਮੈਂ ਤਾਂ ਕਿਤੇ ਜਾਣਾ ਨਹੀਂ, ਇਹ ਮੇਰੀ ਜ਼ਿੰਦਗੀ ਆ, ਮੈਂ ਤਾਂ ਇੱਥੇ ਹੀ ਆ। ਜਦੋਂ ਪਹਿਲੀ ਵਾਰੀ ਉਹ ਬਾਹਰ ਜਾਂਦਾ ਤਾਂ ਉਹਨੂੰ ਧਰਤੀ ਤੋਂ ਟੁੱਟੇ ਟੁੱਟਣ ਦਾ ਅਹਿਸਾਸ ਹੁੰਦਾ। ਜਦੋਂ ਕਿ ਔਰਤ ਨੂੰ ਤਾਂ ਪਹਿਲੇ ਦਿਨੋਂ ਸਬਕ ਹੀ ਇਹ ਦਿੱਤਾ ਜਾਂਦਾ ਕਿ ਤੂੰ ਅਗਲੇ ਘਰੇ ਜਾਣਾ ਹੈ, ਤੂੰ ਸਹੁਰੇ ਘਰੇ ਜਾਣਾ ਹੈ, ਤੇ ਤੇ ਤੂੰ ਇੱਥੇ ਧਨ ਬਗਾਨਾ ਹੈ। ਤਾਂ ਉਹਨੂੰ ਬਗਾਨਾ ਇਹ ਕਿ ਮੈਂ ਕਿ ਪਟਿਆਲਿਓਂ ਬਠਿੰਡੇ ਨਾ ਗਈ, ਪਟਿਆਲਿਓਂ ਅੰਮ੍ਰਿਤਸਰ ਨਾ ਗਈ, ਤਾਂ ਉਹ ਇੱਥੋਂ ਵੈਨਕੂਵਰ ਚਲੀ ਗਈ ਜਾਂ ਸਿਡਨੀ ਚਲੀ ਗਈ, ਤਾਂ ਉਹਦੇ ਲਈ ਤਾਂ ਇੱਕੋ ਹੀ ਗੱਲ ਹੈ। ਇੱਕ ਤਾਂ ਇਹ ਫੈਕਟਰ ਆ। ਦੂਸਰਾ ਜਿਹੜਾ ਫੈਕਟਰ ਹੈਗਾ ਕਿ ਕਾਫੀ ਪਹਿਲਾਂ ਨਾਲੋਂ ਪੰਜਾਬ 'ਚ ਵੀ ਪਰਿਵਰਤਨ ਆਇਆ, ਇਸ ਦੇ ਬਾਵਜੂਦ ਜਿਹੜਾ ਜੈਂਡਰ ਬਾਇਸ ਆ, ਲੁਕਵੇਂ ਰੂਪ ਦੇ ਵਿੱਚ ਕੈਨੇਡਾ ਵੀ ਹੈਗਾ,
ਹੂੰ ਹੂੰ ਹਰ ਇਹ ਪੂਰੀ ਦੁਨੀਆ 'ਚ ਹੈ।
ਹਾਂ ਇੰਡੀਆ 'ਚ ਵੀ ਹੈਗਾ, ਪਰ ਇਹ ਜਿਹੜਾ ਜੈਂਡਰ ਬੇਸ ਹੈਗਾ ਉਹ ਦਿਸਦੇ ਪੱਧਰ ਤੇ ਪੰਜਾਬ 'ਚ ਜ਼ਿਆਦਾ ਹੈ।
ਹੂੰ
ਤੇ ਫਿਰ ਔਰਤ ਨੂੰ ਲੱਗਦਾ ਹੈ ਕਿ ਮੈਨੂੰ ਜਿੱਥੇ ਸਿਕਿਉਰਿਟੀ ਆ, ਜਿੱਥੇ ਮੇਰੀ ਸੇਫਟੀ ਆ, ਜਿੱਥੇ ਮੇਰੀ ਇੱਜ਼ਤ ਆ, ਮੈਂ ਉੱਥੇ ਕਿਉਂ ਨਾ ਰਹਾਂ। ਤਾਂ ਰਿਵਰਸ ਮਾਈਗ੍ਰੇਸ਼ਨ ਦੇ ਵਿੱਚ ਇਸ ਗੱਲ ਦੀ ਘੱਟ ਸੰਭਾਵਨਾ ਲੱਗਦੀ ਆ ਕਿ ਜਿਹੜੇ ਮੈਂ ਕਿਹਾ ਕਿ ਜੇ ਸੌ ਤੋਂ ਦਸ ਵੀ ਮੁੜੇ ਆਉਣ ਤਾਂ ਅਸੀਂ ਕਹਾਂਗੇ ਕਿ ਸ਼ੁਰੂਆਤ ਹੋ ਗਈ, ਜੇ ਪੰਜਾਹ ਪਰਸੈਂਟ ਤੱਕ ਹੋ ਗਈ ਤਾਂ ਠੀਕ ਆ, ਜੇ ਇੱਕਾ ਦੁੱਕਾ ਕੇਸ ਤਾਂ ਹੋ ਸਕਦੇ ਆ, ਪਰ ਔਰਤਾਂ ਜਿਹੜੀਆਂ ਉਹ ਬਹੁਤ ਘੱਟ ਵਾਪਸ ਆਉਣ ਦੀ ਸੰਭਾਵਨਾ ਹੈ ਹਾਲੇ, ਕਿਉਂਕਿ ਇਹ ਪ੍ਰੋਸੈਸ ਕਿਹੜਾ ਚੱਲ ਪਿਆ, ਇਹ ਤਾਂ ਸਾਡਾ ਸੋਚ ਹੈ ਕਿ ਇਸ ਤਰ੍ਹਾਂ ਹੋ ਸਕਦਾ ਹੈਗਾ।
ਹੂੰ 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 ਹੂੰ
ਬਾਕੀ ਹੈ ਕਿ ਕਿਸੇ ਕਿਸੇ ਵਿਅਕਤੀ ਦੀ ਕੋਈ ਵਿਸ਼ੇਸ਼ ਓਪਰਚੁਨਿਟੀ ਹੋ ਸਕਦੀ ਹੈ, ਜਿਵੇਂ ਬਹੁਤ ਸਾਰੇ ਜਿਹੜੇ ਗਾਇਕ ਆ ਉਹ ਬਾਹਰ ਗਏ ਕਿਉਂਕਿ ਉਹਨਾਂ ਕੋਲ ਜਿਹਨੂੰ ਕਹਿੰਦੇ ਪੱਲਿਓਂ ਪੈਸੇ ਲਾ ਕੇ ਕੈਸਟ ਕੱਢਣ ਦੀ ਸਮਰੱਥਾ ਨਹੀਂ ਸੀ ਜਾਂ ਫਿਲਮ ਬਣਾਉਣ ਦੀ ਸਮਰੱਥਾ ਨਹੀਂ ਸੀ ਅਦਾਕਾਰਾਂ ਕੋਲੇ, ਬਾਹਰ ਗਏ ਵੀਹ ਸਾਲ ਬਾਹਰ ਗਏ, ਪੈਸੇ ਕਮਾਏ, ਪੈਸੇ ਲਾਏ, ਮਾਰਕੀਟ ਕ੍ਰੀਏਟ ਹੋ ਗਈ।
ਹਾਂ, ਖਾਸ ਤੌਰ ਤੇ ਪਿਛਲੇ ਵੀਹ ਕੁ ਸਾਲਾਂ ਦੇ ਵਿੱਚ ਤਾਂ। ਹਾਂ। ਹੂੰ
ਹੁਣ ਉਹ ਇੰਡੀਆ ਰਹਿਣਾ ਪਸੰਦ ਕਰਦੇ ਆ ਕਿਉਂਕਿ ਇੱਥੇ ਉਹਨਾਂ ਨੂੰ ਲੱਗਦਾ ਕਿ ਕੈਨੇਡਾ ਜਿਹੜਾ ਹੈਗਾ ਉਹ ਸਾਡਾ ਕਦੇ ਕਦਾਈ ਟੂਰ ਆ ਤੇ ਇੱਥੇ ਹੀ ਆ।
ਹੂੰ ਹੂੰ ਹੂੰ
ਹਾਂ, ਜਿਹੜੀ ਪਹਿਲੀ ਪੀੜ੍ਹੀ ਦੀਆਂ ਔਰਤਾਂ ਉਹ ਇੱਕ ਚੀਜ਼ ਨੂੰ ਬਹੁਤ ਮਿਸ ਕਰਦੀਆਂ, ਮਿਡਲ ਕਲਾਸ ਦੀਆਂ ਔਰਤਾਂ ਉਹ ਕਰਦੀਆਂ ਕੰਮ ਵਾਲੀਆਂ ਨੂੰ ਮਿਸ।
ਹੂੰ ਹੂੰ ਨਹੀਂ, ਉਹ ਮੈਂ ਮੈਂ ਇਹੀ ਚੀਜ਼ ਕਹਿਣੀ ਆ ਕਿ ਉਹ ਜਿਹੜੀ ਐਂਟਾਈਟਲਮੈਂਟ ਤੁਹਾਡੇ ਕੋਲ ਆਉਂਦੀ ਹੈ, ਤੁਹਾਡੀ ਭਾਵੇਂ ਬੈਕਗ੍ਰਾਉਂਡ ਕਰਕੇ ਆਵੇ, ਭਾਵੇਂ ਤੁਹਾਡੇ ਜੈਂਡਰ ਕਰਕੇ ਆਵੇ, ਜੋ ਵੀ ਤੁਹਾਡੇ ਕੋਲ ਇੱਥੇ ਐਂਟਾਈਟਲਮੈਂਟ ਰਹਿੰਦੀ ਹੈ, ਉਹ ਜਦੋਂ ਉੱਥੇ ਖੁੱਸਦੀ ਹੈ ਤਾਂ ਉਹ ਚੀਜ਼ਾਂ ਨੂੰ ਤੁਸੀਂ ਮਿਸ ਕਰਦੇ ਹੋ।
ਹੂੰ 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 ਹੂੰ
ਤੇ ਇੰਸਟੈਡ ਤੁਸੀਂ ਇਹ ਸੋਚੋ ਕਿ ਹਾਂ, ਇੰਡੀਆ 'ਚ ਅਸੀਂ ਉਹਨਾਂ ਨਾਲ ਬੁਰਾ ਬਿਹੇਵ ਕਰਦੇ ਸੀ ਜਾਂ ਉਹ ਵੀ ਜਿਹਨੂੰ ਆਪਾਂ ਕਹਿੰਦੇ ਮਿਨੀਮਮ ਵੇਜ ਡਿਜ਼ਰਵ ਕਰਦੀਆਂ ਸੀ, ਇਸ ਨਾਲੋਂ ਉਹ ਇਹ ਸੋਚਦੇ ਕਿ ਅਸੀਂ ਉਹ ਲੋਕਾਂ ਨੂੰ ਆਪਦੇ ਲਈ ਕੰਮ ਕਰਾਉਣਾ ਡਿਜ਼ਰਵ ਕਰਦੇ ਹਾਂ।
ਹੂੰ ਦੇਖੋ, ਇਹ ਤਾਂ ਗੱਲ ਇਹ ਹੈ ਕਿ ਜਿਹਦੇ ਕੋਲੇ ਪਾਵਰ ਆ, ਸਮਰੱਥਾ ਹੈ, ਪੈਸਾ ਹੈ, ਉਹ ਦੂਸਰੇ ਤੋਂ ਕੰਮ ਕਰਵਾਊਗਾ ਹੀ ਜਾਂ ਕਹਿ ਲਓ ਕਿ ਸ਼ੋਸ਼ਣ ਕਰੂਗਾ ਹੀ ਕਰੂਗਾ।
ਹੂੰ ਹੂੰ
ਹਾਲ ਦੀ ਘੜੀ ਇਹ ਇੱਕ ਸਾਡਾ ਡ੍ਰੀਮ ਆ ਕਿ ਮਾਨਵੀ ਸੰਬੰਧਾਂ ਦੇ ਵਿੱਚ ਸ਼ੋਸ਼ਣ ਖਤਮ ਹੋਵੇ, ਆਰਥਿਕ ਸ਼ੋਸ਼ਣ ਖਤਮ ਹੋਵੇ, ਜਿਹੜਾ ਕਿ ਮਾਰਕਸ ਦਾ ਵੱਖਰੇ ਢੰਗ ਦਾ ਡ੍ਰੀਮ ਆ, ਬਾਕੀ ਬੰਦਿਆਂ ਦਾ ਵੱਖਰੇ ਢੰਗ ਦਾ ਡ੍ਰੀਮ ਆ, ਪਰ ਇਹ ਹਜੇ ਤੱਕ ਪੂਰਾ ਨਹੀਂ ਹੋਇਆ।
ਹੂੰ
ਤਾਂ ਨਿਸ਼ਚੇ ਹੀ ਜਿਹੜੇ ਬੰਦੇ ਇੱਥੇ ਸੌਖੇ ਨੇ, ਪਰ ਫੇਰ ਵੀ ਜੇ ਉੱਥੇ ਰਹਿਣਾ ਪਸੰਦ ਕਰਦੇ ਆ, ਇਸ ਕਾਸਟ ਤੇ ਵੀ ਬੰਦਾ ਆਪਦੀ ਹਊ ਮਾਰ ਕੇ, ਮੈਂ ਵਾਲੀ ਹਊ ਮਾਰ ਕੇ, ਮਰਦਾਵੀਂ ਹਊ ਮਾਰ ਕੇ ਵੀ, ਔਰਤਾਂ ਇੱਥੋਂ ਦੀਆਂ ਜਿਹੜੀਆਂ ਸੁੱਖ ਸਹੂਲਤਾਂ ਖਾਸ ਕਰਕੇ ਘਰੇ ਕੰਮ ਕਰਨ ਵਾਲੇ ਮਿਡਲ ਕਲਾਸ ਨੂੰ ਮਿਲੀਆਂ ਹੋਈਆਂ, ਉਹ ਛੱਡ ਕੇ ਵੀ ਜੇ ਉੱਥੇ ਰਹਿਣਾ ਪਸੰਦ ਕਰਦੀਆਂ, ਇਹਦਾ ਮਤਲਬ ਇਹ ਕਿ ਜਿਹੜੀਆਂ ਬਾਕੀ ਚੀਜ਼ਾਂ ਨੇ, ਚਾਹੇ ਉਹ ਸਾਫ਼ ਪਾਣੀ ਹੋਵੇ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਉੱਥੇ ਪੋਲੂਸ਼ਨ ਘੱਟ ਆ, ਇੱਕ ਗੱਲ।
ਮਿਡਲ ਕਲਾਸ ਔਰਤਾਂ, ਹਾਂ
ਦੂਜਾ ਕਹਿੰਦੇ ਆ ਕਿ ਉੱਥੇ ਨਿਆਂ, ਇੱਕ ਇਹ ਕਹਿੰਦੇ ਸੀਗੇ ਕਿ ਮੈਡੀਕਲ ਸਹੂਲਤਾਂ, ਹਾਲਾਂਕਿ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ, ਮੈਨੂੰ ਤਾਂ ਕਈ ਵਾਰੀ ਇਹ ਵੀ ਲੱਗਦਾ ਕਿ ਇੰਨੀਆਂ ਵਧੀਆ ਨਹੀਂ ਉੱਥੇ ਮੈਡੀਕਲ ਸਹੂਲਤਾਂ, ਪਰ ਉਹਨਾਂ ਨੂੰ ਲੱਗਦਾ ਕਿ ਜੇ ਮੈਡੀਕਲ ਸਹੂਲਤਾਂ ਨਾ ਮਿਲਣ, ਪਰ ਜਦੋਂ ਮਿਲਦੀਆਂ ਉਹ ਕੁਆਲਿਟੀ ਦੀਆਂ ਮਿਲਦੀਆਂ, ਉਹਦੇ ਵਿੱਚ ਧੋਖਾ ਧੜੀ ਨਹੀਂ ਹੈ। ਇਹ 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 ਪੰਜਾਬ ਦੇ ਲੋਕਾਂ ਦੀ ਪਰਸੈਪਸ਼ਨ ਆ, ਮੈਂ ਇਹਦੇ ਸੱਚ ਝੂਠ ਬਾਰੇ ਨਹੀਂ ਜਾਣਦਾ ਗਾ ਕਿ ਸਾਡੇ ਤਾਂ ਮੈਂ ਕੀ ਕਹਿੰਦਾ ਕਿ ਬਈ ਐਵੇਂ ਵੀ ਆਪਰੇਸ਼ਨ ਕਰ ਦਿੰਦੇ ਆ, ਐਵੇਂ ਵੀ ਟੈਸਟ ਕਰਾ ਲੈਂਦੇ ਆ, ਐਵੇਂ ਵੀ ਦਵਾਈਆਂ ਖਵਾਈ ਜਾਂਦੇ ਆ।
ਜੀ। ਮੈਨੂੰ ਉਹ ਇਹੀ ਲੱਗਦਾ ਕਿ ਹਰ ਬੰਦੇ ਦੇ ਇਹ ਚੀਜ਼ਾਂ ਤਾਂ ਆਪਦੀ ਪਰਸਨਲ ਐਕਸਪੀਰੀਅੰਸ ਤੇ ਡਿਪੈਂਡ ਕਰ ਸਕਦਾ। ਹੋ ਸਕਦਾ ਕਿਸੇ ਬੰਦੇ ਨੂੰ ਕੈਨੇਡਾ ਵੀ ਉਹਨੂੰ ਕੋਈ ਵੱਡੀ ਬਿਮਾਰੀ ਹੋਵੇ ਤੇ ਟਾਈਲਨੋਲ ਤੇ ਪਾਇਆ ਹੋਇਆ ਹੋਵੇ, ਹੋ ਸਕਦਾ ਇੰਡੀਆ ਦੇ ਵਿੱਚ ਵੀ ਕਿਸੇ ਬੰਦੇ ਨੂੰ ਬਚਾ ਲਿਆ ਹੋਵੇ, ਹੋ ਕੁਝ ਵੀ ਹੋ ਸਕਦਾ। Personal person to person experience ਤੇ ਵੱਧ ਡਿਪੈਂਡ ਕਰਦਾ। ਤੇ ਇਹ ਸਹੂਲਤਾਂ ਇੰਡੀਆ 'ਚ ਵੀ ਤੇ ਕੈਨੇਡਾ 'ਚ ਵੀ ਇੱਕੋ ਜਿਹੀਆਂ ਹੀ ਨੇ, ਕੋਈ ਚੰਗਾ ਨਹੀਂ, ਕੋਈ ਮਾੜਾ ਨਹੀਂ। ਇਹ ਤਾਂ ਹੁਣ ਦੁਨੀਆ ਦੁਨੀਆ ਤੇ ਹੀ ਪੂਰੀ ਤੇ ਜੋ ਸਹੂਲਤਾਂ ਨੇ ਉਹੀ ਕੈਨੇਡਾ 'ਚ ਨੇ, ਉਹੀ ਇੰਡੀਆ 'ਚ ਨੇ।
ਆ ਚਲੋ, ਅਸੀਂ ਤਾਂ ਇਹ ਸਮਝਦੇ ਹਾਂ ਕਿ ਇੱਕ ਅਜਿਹਾ ਗਲੋਬਲ ਯੁੱਗ ਦੇ ਵੱਲ ਅਸੀਂ ਵਧ ਰਹੇ ਹਾਂ ਕਿ ਜਿਸ ਦਿਨ ਸਾਰੀ ਦੁਨੀਆ ਦੇ ਵਿੱਚ ਜਿਹੜੀਆਂ ਸਹੂਲਤਾਂ ਉਹਨਾਂ ਦਾ ਜਿਹੜਾ ਇੱਕੋ ਜਿਹਾ ਉਹਨਾਂ ਦੀ ਵੰਡ ਹੋਵੇ, ਕਿਤੇ ਵੀ ਬੰਦਿਆਂ ਨੂੰ ਆਪਦੀ ਭਾਸ਼ਾ, ਆਪਣਾ ਧਰਮ, ਆਪਣਾ ਇਲਾਕਾ ਛੱਡ ਕੇ ਜਾਣਾ ਨਾ ਪਵੇ, ਪਰ ਜੇ ਜਾਂਦਾ ਤਾਂ ਫਿਰ ਉਹਨੂੰ ਉੱਥੇ ਵੀ ਕੋਈ ਤਕਲੀਫ ਨਾ ਹੋਵੇ। ਅਸੀਂ ਮਨੁੱਖ ਨੂੰ ਮਨੁੱਖ ਵਜੋਂ, ਇਨਸਾਨ ਨੂੰ ਇਨਸਾਨ ਵਜੋਂ ਪਛਾਣੀਏ ਤੇ ਇੱਕ ਦੂਸਰੇ ਨੂੰ ਬਰਾਬਰ ਸਮਝੀਏ।
ਤੇ ਸਾਡਾ ਇਹ ਜਿਹੜਾ ਅਸੀਂ ਪੋਡਕਾਸਟ ਟਾਈਪ ਬਣਾਇਆ, ਜੋ ਕਿ ਬਹੁਤ ਜ਼ਿਆਦਾ ਫਾਰਮਲ ਨਹੀਂ ਹੈ, ਇਹ ਤੁਹਾਨੂੰ ਕਿਹੋ ਜਿਹਾ ਲੱਗਿਆ ਪਲੀਜ਼ ਸਾਨੂੰ ਕਮੈਂਟ ਕਰਕੇ, ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਦੱਸੋ। ਤੇ ਇਹੋ ਜਿਹੇ ਮੈਨੂੰ ਲੱਗਦਾ ਅਗਲੀ ਵਾਰ ਆਪਾਂ ਕਨਸਪੀਰੇਸੀ ਥਿਊਰੀਜ਼ ਬਾਰੇ ਗੱਲ ਕਰਾਂਗੇ, ਤੇ ਕਿਹੋ ਜਿਹੇ ਟੌਪਿਕ ਬਾਰੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਗੱਲਬਾਤ ਕਰੀਏ, ਉਹ ਪਲੀਜ਼ ਥੱਲੇ ਕਮੈਂਟਸ 'ਚ ਦੱਸੋ।
ਹੂੰ ਹੂੰ।